ਸੋਮਲ ਖੇੜੀ ਦੇ ਵਿੱਚ ਰਮੇਸ਼ਵਰੀ ਧਾਮ ਜਿਹੜਾ ਕਿ ਡੇਰਾ, ਇਸ ਡੇਰੇ ਦੇ ਵਿੱਚ ਆਸ-ਪਾਸ ਦੀ ਇਲਾਕਿਆਂ ਦੀ ਬਹੁਤ ਬੜੀ ਮਾਨਤਾ ਅਤੇ ਡੇਰੇ ਦੇ ਸਮੁੱਚੇ ਪ੍ਰਬੰਧਕ ਸੱਜਣਾ ਨੇ, ਮੈਂ ਵੈਸੇ ਹੀ ਪੁੱਛਿਆ ਸੀ ਵੀ ਕੋਈ ਡੇਰੇ ਦੇ ਲਈ ਸੇਵਾ ਦੱਸਿਓ, ਕਹਿੰਦੇ ਵੀ ਅਸੀਂ ਆਲੇ ਦੁਆਲੇ ਇਲਾਕਿਆਂ 'ਚ ਲੰਗਰ ਲਾਉਂਦੇ ਹਾਂ। ਹੁਣ ਵੀ ਜਿੱਦਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਚੱਲੇ ਆ, ਉਦੋਂ ਵੀ ਲੰਗਰ ਚੱਲ ਰਹੇ ਆ ਤੇ ਉਹਨਾਂ ਲੰਗਰਾਂ ਦੇ ਵਿੱਚ ਕਹਿੰਦੇ ਸਾਨੂੰ ਪਾਣੀ ਦੀ ਟੈਂਕੀ ਦੀ ਜ਼ਰੂਰਤ ਪੈਂਦੀ ਆ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਅਪਾਰ ਬਖਸ਼ਿਸ਼ ਕੀਤੀ ਆ, ਸਮੁੱਚੇ malaudh ਨੇ ਬਹੁਤ ਵੱਡੀ ਜਿੱਤ ਆਮ ਆਦਮੀ ਪਾਰਟੀ ਨੂੰ ਦਿੱਤੀ ਹੈ। ਇਹਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਆਪਣੇ ਦਸਵੰਧ ਵਿੱਚੋਂ ਜੋ ਡੇਰੇ ਨੂੰ ਪਾਣੀ ਵਾਲੀ ਟੈਂਕੀ ਜਿਹੜੀ ਹੈ ਦੇਖ ਰਹੇ ਹੋ, ਇਹ ਦਾਨ ਕੀਤੀ ਗਈ ਹੈ। ਪਰਮਾਤਮਾ ਕਰੇ ਸਾਰੇ ਇਲਾਕੇ ਦੇ ਉੱਤੇ ਸੁੱਖ ਸ਼ਾਂਤੀ ਰੱਖੇ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਗੁਰੂ ਮਹਾਰਾਜ ਇਸੇ ਤਰੀਕੇ ਨਾਲ ਆਪਣੇ ਸੇਵਕਾਂ ਤੋਂ ਸੇਵਾ ਲੈਂਦੇ ਰਹਿਣ। ਵਾਹ।
ਸਤਿ ਸ੍ਰੀ ਅਕਾਲ।